ਸਾਰੇ ਹੀ ਭੈਣ ਭਾਈਆਂ ਨੂੰ ਮੇਰੇ ਵੱਲੋਂ ਜੈ masih ਦੀ। ਮੈਂ ਪ੍ਰਭੂ ਯਿਸੂ masih ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਸ ਖੁਦਾਵੰਦ ਯਿਸੂ ਰਾਜਾ ਦਾ। ਮੈਂ ਤੁਹਾਡੇ ਨਾਲ ਇੱਕ ਵਚਨ ਨੂੰ ਸ਼ੇਅਰ ਕਰਨਾ ਚਾਹੁੰਦਾ। ਤਮੋਸੀਅਸ ਉਹਦੀ 2 ਦੀ 4 ਦੇ ਵਿੱਚ ਲਿਖਿਆ, ਕਹਿੰਦਾ ਇੱਕ ਇਹੋ ਜਿਹਾ ਸਮਾਂ ਆਵੇਗਾ ਜਦੋਂ ਲੋਕ ਸੱਚੇ ਉਪਦੇਸ਼ ਨੂੰ ਨਹੀਂ ਸੁਣਨਗੇ, ਪਰ ਲੋਕਾਂ ਨੂੰ ਬਹੁਤ ਸਾਰੇ ਗੁਰੂ ਮਿਲਣਗੇ ਜੋ ਉਹਨਾਂ ਨੂੰ ਖੁਸ਼ ਕਰਨਗੇ। ਲੋਕਾਂ ਨੂੰ ਅਜਿਹੇ ਗੁਰੂ ਮਿਲਣਗੇ ਜਿਹੜੇ ਉਹ ਉਹੀ ਗੱਲਾਂ ਆਖਣਗੇ ਜਿਹੜੀਆਂ ਉਹ ਲੋਕ ਸੁਣਨਾ ਚਾਹੁੰਦੇ ਹਨ। ਪ੍ਰਭੂ ਯਿਸੂ masih ਦਾ ਵਚਨ ਕਹਿ ਰਿਹਾ, ਕਹਿੰਦਾ ਲੋਕ ਕਹਿੰਦਾ ਇਹੋ ਜਿਹੇ ਗੁਰੂ ਲੱਭਣਗੇ, ਕਹਿੰਦਾ ਅਈਆਂ ਜਿਹੀਆਂ ਗੱਲਾਂ ਸੁਣਨੀਆਂ ਚਾਹੁਣਗੇ, ਕਹਿੰਦਾ ਜਿਹੜੀਆਂ ਕਹਿੰਦਾ ਉਹਨਾਂ ਨੂੰ ਕੀ ਹੋਣਗੀਆਂ, ਪਸੰਦ ਆਉਣਗੀਆਂ। ਕਹਿੰਦਾ ਪ੍ਰਭੂ ਯਿਸੂ masih ਦਾ ਵਚਨ ਕਹਿ ਰਿਹਾ ਇਹ, ਕਹਿੰਦਾ ਲੋਕ ਉਹ ਗੱਲਾਂ ਨੂੰ ਕਹਿੰਦਾ ਜ਼ਿਆਦੇ ਸੁਣਨਗੇ, ਕਹਿੰਦਾ ਜਿਹੜੀਆਂ ਉਹਨਾਂ ਨੂੰ ਕੀ ਕਰਨਾ ਚੰਗੀਆਂ ਲੱਗਣ। ਕਹਿੰਦਾ ਜਿਹੜੇ ਸੱਚੇ ਉਪਦੇਸ਼ਕ ਨੇ ਕਹਿੰਦਾ ਉਹਨਾਂ ਦੀਆਂ ਗੱਲਾਂ ਨੂੰ ਕਹਿੰਦਾ ਉਹ ਕੀ ਕਰ ਦੇਣਗੇ, ਛੱਡ ਦੇਣਗੇ। ਕਹਿੰਦਾ ਉਹਨਾਂ ਨੂੰ ਸੁਣਨਗੇ ਨਹੀਂ। ਕਹਿੰਦਾ ਜਿਹੜੇ ਸੱਚੇ ਉਪਦੇਸ਼ਕ ਨੇ ਉਹਨਾਂ ਦੀਆਂ ਗੱਲਾਂ ਨੂੰ ਅਣਦੇਖਿਆ ਕਰ ਦੇਣਗੇ। ਕਹਿੰਦਾ ਉਹ ਇਹੋ ਜਿਹੇ ਗੁਰੂ ਲੱਭਣਗੇ, ਕਹਿੰਦਾ ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਕੀ ਕਰਨਾ ਬੋਲਣ, ਕਹਿੰਦਾ ਵੀ ਹਾਂ ਅੱਜ ਆਹ ਪ੍ਰਚਾਰ ਮੇਰੇ ਹੱਕ ਦੇ ਵਿੱਚ ਕਰਿਆ। ਕਹਿੰਦਾ ਉਹ ਇਹੋ ਜਿਹੇ ਗੁਰੂ ਕਹਿੰਦਾ ਕੀ ਕਰਨਗੇ, ਲੱਭਣਗੇ। ਕਹਿੰਦਾ ਇਹੋ ਜਿਹਾ ਕੀ ਆਊਗਾ, ਕਹਿੰਦਾ ਇੱਕ ਸਮਾਂ ਆਊਗਾ, ਕਹਿੰਦਾ ਉਹ ਕਹਿੰਦਾ ਆਪਦੇ ਹੱਕ ਦੇ ਵਿੱਚ ਉਹ ਗੱਲਾਂ ਨੂੰ ਕੀ ਕਰਨਗੇ, ਲੱਭਣਗੇ। ਕਹਿੰਦਾ ਉਹ ਮਨਗਿਣਤ ਕਹਾਣੀਆਂ ਦੇ ਉੱਤੇ ਕੀ ਕਰਨਗੇ, ਯਕੀਨ ਰੱਖਣਗੇ। ਕਹਿੰਦਾ ਪ੍ਰਭੂ ਯਿਸੂ masih ਜੀ ਦਾ ਵਚਨ ਕਹਿ ਰਿਹਾ, ਕਹਿੰਦਾ ਉਹ ਮਣਗਿਣਤ ਕਹਾਣੀਆਂ, ਮਣਗਿਣਤ ਬਚਨਾਂ ਦੇ ਉੱਤੇ ਕੀ ਕਰਨਗੇ, ਫੋਕਸ ਕਰਨਗੇ। ਕਹਿੰਦਾ ਪ੍ਰਭੂ ਯਿਸੂ masih ਜੀ ਦਾ ਵਚਨ ਕਹਿ ਰਿਹਾ, ਕਹਿੰਦਾ ਉਹ ਸੱਚੇ ਉਪਦੇਸ਼ਕਾਂ ਨੂੰ ਕੀ ਕਰ ਦੇਣਗੇ, ਕਹਿੰਦਾ ਛੱਡ ਦੇਣਗੇ। ਕਹਿੰਦਾ ਇੱਕ ਇਹੋ ਜਿਹਾ ਸਮਾਂ ਆਊਗਾ, ਕਹਿੰਦਾ ਉਹ ਆਪਾਂ ਵੇਖ ਵੀ ਰਹਾਂਗੇ, ਉਹ ਸਮਾਂ ਆ ਰਿਹਾ ਹੈਗਾ। ਕਹਿੰਦਾ ਜਿਹੜੇ ਕਹਿੰਦਾ ਸੱਚੇ ਉਪਦੇਸ਼ਕ ਨੇ ਕਹਿੰਦਾ ਉਹਨਾਂ ਨੂੰ ਕੀ ਕਰ ਦੇਣਗੇ, ਕਹਿੰਦਾ ਛੱਡ ਦੇਣਗੇ। ਉਹ ਹੁਣ ਹੋ ਵੀ ਰਿਹਾ ਹੈਗਾ, ਲੋਕ ਸੱਚੇ ਉਪਦੇਸ਼ਕਾਂ ਨੂੰ ਕੀ ਕਰ ਰਹੇ ਨੇ, ਛੱਡ ਰਹੇ ਨੇ। ਉਹ ਝੂਠੀਆਂ ਗੱਲਾਂ ਦੇ ਪਿੱਛੇ ਭੱਜਣ ਲੱਗ ਰਹੇ ਨੇ, ਝੂਠੇ ਉਪਦੇਸ਼ਕਾਂ ਦੇ ਪਿੱਛੇ ਕੀ ਕਰ ਰਹੇ ਨੇ, ਭੱਜ ਰਹੇ ਨੇ। ਜਿੱਥੇ ਸਾਨੂੰ ਚੰਗਿਆਈ ਮਿਲੇ, ਜਿੱਥੇ ਅਸੀਂ ਚੰਗੇ ਹੋਈਏ, ਇਹ ਚੰਗਿਆਈ ਥੋੜ੍ਹੇ ਥੋੜ੍ਹੇ ਸਮੇਂ ਵਾਸਤੇ ਹੈਗੀ। ਪ੍ਰਭੂ ਯਿਸੂ masih ਜੀ ਦਾ ਵਚਨ ਕਹਿ ਰਿਹਾ, ਕਹਿੰਦਾ ਇਹ ਚੰਗਿਆਈ ਆ ਕਹਿੰਦਾ ਜਿਹੜੀ ਕਹਿੰਦਾ ਇੱਕ ਥੋੜ੍ਹੇ ਸਮੇਂ ਵਾਸਤੇ ਆ। ਕਹਿੰਦਾ ਪ੍ਰਭੂ ਯਿਸੂ masih ਦੇ ਵਚਨ ਦੇ ਵਿੱਚ ਵੀ ਇਹ ਲਿਖਿਆ ਹੈਗਾ, ਜਦੋਂ ਕਹਿੰਦਾ ਅੰਤ ਦਾ ਸਮਾਂ ਆਵੇਗਾ, ਕਹਿੰਦਾ ਸਾਰੀਆਂ ਭਵਿੱਖਬਾਣੀਆਂ ਕਹਿੰਦਾ ਇੱਕ ਦਿਨ ਕੀ ਕਹਿੰਦਾ ਨਾਸ ਹੋ ਜਾਣਗੀਆਂ, ਕਹਿੰਦਾ ਖਤਮ ਹੋ ਜਾਣਗੀਆਂ। ਕਹਿੰਦਾ ਉਹ ਸਮਾਂ ਹੁਣ।